ਆਏ ਓਏ, ਇੱਕ ਚਿੜਾ ਪੜਾਈ ਮੇਰੀਆਂ। ਹਾਂ, ਨੀਵੀਂ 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 ਐ ਤੱਕ ਨੀਵਾ ਗਿੱਟ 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 ਤੇ ਆ ਤੇਰੀ ਗਿੱਟ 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 ਓਏ ਆਏ ਤੇਰੀ ਆਏ ਤੇਰੀ। ਉਹਦੇ ਜੁੰਨੀ ਬਹਿ ਜਾ ਯਾਰੀ ਆ ਤੇਰੀ ਹਾਏ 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 ਲੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ ਤੇ ਮਿਲਦੇ ਹਾਂ।
ਹਾਂਜੀ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ ਮੇਲੇ ਤੇ ਦੁਆ ਦੇਖਦੇ ਹਾਂ ਕੋਈ ਕੰਮਕਾਰ।
ਹਾਂਜੀ, ਗੁਰਦੁਆਰਾ ਸਾਹਿਬ ਤੋਂ ਆ ਗਏ ਸੀ ਘਰੇ ਤੇ ਅੰਗਦਵੀਰ ਦੇ ਚਾਚੇ ਦਾ ਫੋਨ ਆ ਗਿਆ, ਕਹਿੰਦਾ ਉਹਦੇ ਪਟਕਾ ਬੰਨਣਾ ਤੇ ਹੁਣ ਚੱਲਦੇ ਹਾਂ ਘਰੇ, ਉਹ ਆਪਣੇ ਘਰੇ ਹੀ ਹੈ ਤੇ ਬੰਨ੍ਹਦੇ ਜੀ ਉਹਦੇ ਪਟਕਾ।
ਹੁਣ ਦੱਸ ਤੇਰੇ ਕੀ ਬੰਨਣਾ ਹੈ? ਪਟਕਾ ਕਿੱਥੇ ਆ ਪਿਆ ਪਟਕਾ? ਤੇ ਆ ਲਾਈਟਾਂ ਵਾਲੇ ਬੂਟ ਦਿਖਾਈ, ਉਹ ਲਾਈਟਾਂ ਜਲਦੀਆਂ ਨੇ। ਤੇ ਇੱਕ ਜੀਭ ਕੱਢ ਦੇ ਫਿਰ। ਆਏ ਓਏ, ਇੱਕ ਚਿੜਾ ਪੜਾਈ ਮੇਰੀਆਂ, ਚਿੜਾ ਪੜਾਈ ਪਹਿਲਾਂ ਮੇਰੀਆਂ, ਚਿੜਾ ਪੜਾ। ਆ ਕੀ ਕਰਦਾ? ਇੱਧਰ ਜਾ, ਚਿੜਾ ਪੜਾਈ। ਕੀ ਹੋ ਗਿਆ? ਕੀ ਹੋ ਗਿਆ? ਉਰੇ ਆ ਚੰਗਾ, ਆਇਆ ਪਟਕਾ ਬੰਨਾ ਫਿਰ ਅੰਗਦ ਨਾ ਪਟਕਾ ਆ ਜਾ, ਲੈ ਬੰਨੀ ਹੈ ਤੇਰੀ ਚਿੜਾ ਪੜਾਈ ਹੋਈ ਹੈ, ਚਿੜਾ ਪੜਾਈ ਇਹ ਤੇਰੀ ਆ ਤੇ ਆ ਦੇਖ ਆ ਬਾਬੂ ਦਾ ਜੂੜਾ ਛੋਟਾ ਜਿਹਾ, ਇਹਦੇ ਪਟਕਾ ਬੰਨਦੇ ਆ। ਅਰੇ ਗੋਲ ਕਿਵੇਂ ਐ ਬਸ ਐ ਠੀਕ ਹੈ ਆਪਣੇ। ਹੁਣ ਇੱਧਰ ਝਾਕ, ਠੀਕ ਹੈ, ਹਿੱਲੀ ਨਾ ਚੰਗਾ, ਜੇ ਹਿੱਲੇ ਫਿਰ ਤੇਰੇ ਪਾਪੜੇ ਪੈਣਗੇ। ਇੱਧਰ ਝਾਕ, ਰੋਕ ਲੈ ਇੱਥੋਂ ਆ ਸਾਈਡ ਕੀਤੀ ਹੈ ਜਿਹੜੀ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਐਂ ਖੜਾ ਰਹਿ, ਜੇ ਹਿੱਲੇ ਫਿਰ ਪੈਣੀ ਹੈ ਤੇਰੇ, ਠੀਕ ਹੈ। ਤੇਰਾ ਜੂੜਾ ਭੱਜ ਜਾਂਦਾ ਹੈ। ਓਏ ਆ ਕੀ ਦੱਬੀ ਖੜਾ ਹੈ? ਇੱਧਰ ਝਾਕ, ਇੱਧਰ ਆ, ਇੱਧਰ ਝਾਕ। ਨੀਵੀਂ ਪਾ ਪੁੱਤ। ਹਾਂ, ਨੀਵੀਂ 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 ਐ ਤੱਕ ਖੜ ਜਾ, ਇੱਧਰ ਆ। ਉਹ ਖੜ ਜਾ, ਨੀਵੀਂ ਪਾ ਲੈ। ਹਾਏ, ਬੜੇ ਖੜਾ ਹੋ ਜਾ ਯਾਰ, ਇੱਥੇ ਲੈ, ਇੱਥੇ।
ਆ ਬੈਠੀ ਨਾ ਨਹੀਂ ਪੈਣੀਆਂ ਤੇਰੇ ਚਿੜਾ ਪੜਾਈ ਮੇਰੀਆਂ। ਆ ਤੇਰੀ ਆ ਤੇ- ਨੀਵਾ ਨੀਵਾ ਨੀਵੀਂ। ਕੀ ਇੱਧਰ ਜਾ ਕੰਗਰ, ਉਹ ਇੱਧਰ ਝਾਕ ਗੁਰੂ ਆ ਇੱਧਰ। ਕੀ ਆ ਦੀਨਾ ਹੈ ਨਾ ਯਾਰ ਵੀ ਆਹ ਆ ਪੀਲਾ ਜਿਹਾ ਪਾਇਆ ਹਨਾ ਓਏ। ਕੀ ਯਾਰ ਅੰਕਲ, ਇੱਕ ਮਿੰਟ ਖੜ ਜਾ, ਤਾਂ ਜਾ। ਇੱਧਰ ਝਾਕ।
ਇਹ ਤਾਂ ਫੋਟੋਆਂ ਹੀ ਖਿੱਚਣੀਆਂ ਨੇ, ਫੋਟੋਆਂ ਖਿੱਚਣੀਆਂ।
ਉਹ ਫੋਟੋ ਨਾ ਖਿੱਚਣਾਂਗੇ। ਇੱਕ ਸਾਡੇ ਆਏ ਫੋਟੋ ਖਿੱਚਦੇ ਆ। ਕਾ ਕਿਹਨੇ ਬੰਨਿਆ? ਕਿਹਨੇ? ਜੱਚੀ ਨੇ ਹੈ। ਫਿਰ ਇੱਕ ਜੱਫੀ ਦਾ ਬਦੇ ਕੁੱਟ ਕੇ ਜੱਫੀ ਪਾਈ। ਭੱਜ ਕੇ ਆ ਗਏ, ਭੱਜ ਕੇ ਆ ਕੇ ਪਹਿਲਾਂ ਖੜਾ ਹੋ, ਖੜਾ ਹੋ, ਭੱਜ ਕੇ ਆ ਕੇ ਖੜਾ ਹੋ, ਖੜਾ ਹੋ ਪਹਿਲਾਂ, ਖੜਾ ਹੋ, ਫਿਰ ਫਿਰ ਖੜਾ ਹੋ, ਫਿਰ ਭੱਜ ਕੇ ਆ ਕੇ ਜੱਫੀ ਪਾ। ਅੱਜ ਜੱਫੀ ਪਾਊਗਾ ਬਾਬੇ ਹੁਣ ਇਹ। ਭੱਜ ਕੇ ਆ ਕੇ ਜੱਫੀ ਪਾਊਗਾ ਇਹ। ਭੱਜ ਕੇ ਆ ਕੇ ਜੱਫੀ ਪਾ ਪਹਿਲਾਂ ਇੱਕ। ਹਾਂ, ਉਧਰ ਉਧਰ ਜਾ ਕੇ ਜੱਫੀ ਪਾ ਪਹਿਲਾਂ ਇੱਕ। ਇਹਨੂੰ ਦੇ ਫੇਰ ਇੱਕ ਪਹਿਲਾਂ ਜੱਫੀ ਪਾ, ਜੱਫੀ ਪਾ ਇੱਕ। ਚੱਲ ਚੰਗਾ ਕੇ ਬਾਏ ਕਰ ਦੇ, ਬਾਏ ਕਰੀ ਸਾਰਿਆਂ ਨੂੰ ਬਾਏ। ਫਿਰ ਥੱਲੇ ਥੱਲੇ ਉਤਰ, ਚੱਲ ਆ ਚੱਲੀਏ। ਚੱਲ ਮੈਂ ਤਾਂ ਜਾਨਾ। ਕੀ ਗੋਦੀ ਚੱਕਾਂ ਹੈ? ਗੋਦੀ ਨਹੀਂ ਮੈਂ ਚੱਕਦਾ। ਆ ਥੱਲੇ ਦੀ ਆ ਦਿਆ ਬੈੱਡ ਤੋਂ ਉੱਤਰ, ਚੱਲ। ਗੋਦੀ ਭਾਲਦਾ ਹੈ। ਹੁਣ ਵੀ ਨਹੀਂ ਚੱਕਦਾ ਮੈਂ ਗੋਦੀ। ਚੱਲ ਇੱਧਰ ਆ ਜਾ, ਆ ਚੱਲੀਏ। ਉਹ ਲਾਈਟ ਬੰਦ ਕਰਕੇ ਆ ਫਿਰ। ਇੱਥੋਂ ਹੋ ਗਿਆ ਓਏ, ਹਨੇਰਾ ਹੋ ਗਿਆ, ਆ ਚੱਲੀਏ। ਹਾਂਜੀ, ਕਿਆ ਚੱਲਦੇ ਆ ਬਾਬਿਓ, ਬਾਏ ਕਰਦੇ। ਕਿਵੇਂ ਪੁੱਤ? ਹੈਲੋ, ਤੂੰ ਪਟਕਾ ਲਾਹਿਆ ਨਹੀਂ ਅੱਜ? ਹੈਂ, ਸਿਰ ਤਾਂ ਨਹੀਂ ਦੁਖਦਾ ਤੇਰਾ? ਐਂ ਦੱਸ ਪਹਿਲਾਂ। ਸੌ ਜਾ, ਜਾ ਸੌ ਜਾ, ਸੌ ਜਾ। ਇੱਕ ਲੋਟਰੀ ਖਾ ਕੇ ਦਿਖਾਈ ਓਏ। ਚੱਲ ਇੱਕ ਲੋਟਰੀ ਕਾਕੇ, ਆ ਜਾ, ਆ ਜਾ ਫਿਰ। ਤੂੰ ਚਿੜੀ ਉੱਡ ਕਾਂ ਉੱਡ ਖੇਡੀ, ਆ ਜਾ। ਖੜਾ ਹੋ, ਖੜਾ ਹੋ ਪੁੱਤ, ਖੜਾ ਹੋ, ਆ ਜਾ। ਚੱਲ ਚਿੜੀ ਉੱਡ ਕਾਂ ਉੱਡ ਗਾਂ ਉੱਡ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ। ਚੱਲ ਚੱਲ, ਲੋਟਰੀ ਖਾਊਗਾ ਹੁਣ ਇਹ ਬਾਬਾ, ਲੋਟਰੀ ਖਾਊਗਾ ਬਾਲੀ ਪੜੀ। ਚੱਲ ਚਿੜੀ ਉੱਡ ਕਾਂ ਉੱਡ ਤੋਤਾ ਉੱਡ ਗਾਂ ਉੱਡ ਤੋਤਾ ਉੱਡ ਗਾਂ ਉੱਡ, ਉੱਡ ਗਈ, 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 ਉੱਡ ਗਈ। ਤੇ ਆ ਤੇਰੀ, ਜਦੋਂ ਬਾਬੇ ਗਾਂ ਉੱਡ ਜਾਂਦੀ ਉਦੋਂ ਇਹ ਲੋਟਰੀ ਖਾਂਦਾ ਹਨਾ ਵੀ, ਹਨਾ ਲੋਟਰੀ ਖਾਂਦੇ ਨਾ ਉਦੋਂ ਤੂੰ। ਤੇ ਫਿਰ ਇੱਕ ਚਿੜਾ ਪੜਾ ਕੇ ਦਿਖਾਈ ਮੇਰੇ। ਆ ਤੇਰੀ ਇੱਥੇ ਬਹਿਣੀ ਆ ਤੇਰੀ ਤੇਰੀ ਫੋਟੋ ਖਿੱਚੀਏ। ਲੈ ਖੜਾ ਹੋ, ਤੇਰੀ ਫੋਟੋ ਖਿੱਚੀਏ, ਫੋਟੋ ਖਿੱਚੀ, ਖੜਾ ਹੋ।
ਉੱਥੇ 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 ਖੜ, ਕ- ਕੰਧ ਕੋਲੇ ਖੜ। ਚਿ- ਅੱਛਾ, ਤੋਤਾ ਉੱਡ। ਚੱਲ ਚਿੜੀ ਉੱਡ, ਕਾਂ ਉੱਡ, ਗਾਂ ਉੱਡ। ਉੱਡ ਗਈ, ਉੱਡ ਗਈ, ਉੱਡ ਗਈ। ਅੱਛਾ, ਤੋਤਾ ਮੈਂ ਭੁੱਲ ਗਿਆ ਸੀ। ਚੱਲ ਚਿੜੀ ਉੱਡ, ਕਾਂ ਉੱਡ, ਤੋਤਾ ਉੱਡ, ਗਾਂ ਉੱਡ। ਉੱਡ ਗਈ, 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 ਉੱਡ ਗਈ। ਓਏ ਆਏ ਤੇਰੀ, ਆਏ ਤੇਰੀ, ਆਏ ਤੇਰੀ, ਆਏ ਤੇਰੀ। ਓਏ ਇਹ ਕੀ ਕਰਦਾ? ਆਏ ਤੇਰੀ। ਉਏ ਹੀ ਐ। ਚੱਲ ਚੰਗਾ, ਮੈਂ ਤਾਂ ਜਾਣਾ ਫਿਰ, ਮੈਂ ਤਾਂ ਸੌਂ ਗਿਆ। ਤੋਤਾ ਹੈ ਹੁਣ ਫੇਰ। ਚੱਲ ਚਿੜੀ ਉੱਡ, ਤੋਤਾ ਉੱਡ, ਕਾਂ ਉੱਡ, ਗਾਂ ਉੱਡ ਗਈ, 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 ਉੱਡ ਗਈ। ਆ ਤੇਰੀ ਲੋਟਰੀ ਵਾਲੀ ਬੜੀ ਖਾਨਾ ਤੂੰ ਹੈਂ? ਓਏ ਓਏ, ਲੋਟਰੀ ਵਾਲੀ ਬੜੀ ਖਾਨਾ, ਕੀ ਗੱਲ ਹੈਂ? ਕੀ ਹੁਣ ਫੇਰ ਤੋਤਾ? ਪਹਿਲਾਂ ਇੱਕ ਜੱਫੀ ਪਾ, ਪਹਿਲਾਂ ਇੱਕ ਜੱਫੀ ਪਾ, ਜੱਫੀ ਪਾ ਮੈਨੂੰ, ਮੇਰੇ ਬਟਨ ਨਾ ਖੋਲ। ਹਾਏ ਓਏ, ਕੀ ਹੁਣ ਤੋਤਾ ਹੈ? ਚੱਲ ਚੱਲ ਫਿਰ। ਕੀ ਹੋ ਗਿਆ ਓਏ? ਐ ਪੈ ਗਿਆ ਕਿਤੇ? ਕੀ ਗੱਲ ਹੋ ਗਈ? ਕੀ ਹੈਂ? ਕੀ ਕੀ ਹੋ ਗਿਆ? ਕੀ ਹੋ ਗਿਆ? ਅੱਛਾ, ਫੋਟੋ ਖਿੱਚਾਂ?
ਹੋ ਗਏ ਇਕੱਠੇ ਬਾਬੇ ਉਹ ਦੋਨੇ।
ਓਏ ਜੁੰਨੀ ਨਾਲ ਖੇਡ ਹੁਣ। ਓਏ ਖੜ ਜਾ ਤੂੰ, ਖੇਡ ਹੁਣ ਜੁੰਨੀ ਨਾਲ। ਚੱਲ ਉਧਰ, ਚੱਲ ਉਧਰ। ਜੁੰਨੀ ਉਹ ਤਾਂ ਤੜਕੇ ਦਾ ਜੁੰਨੀ ਜੁੰਨੀ ਕਰੀ ਨਾ। ਖੇਡ ਹੁਣ ਜੁੰਨੀ ਨਾਲ, ਡਰਦਾ ਹੈ ਜੁੰਨੀ ਤੋਂ। ਚੱਲ ਚੱਲ ਜਿੰਨੀ। ਹੈਲੋ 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 ਕਰ, ਤੂੰ ਕਰ, ਤੇਰੇ ਨਾਲ ਕਰੂਗੀ। ਹੈਲੋ ਕਰ। ਇੱਧਰ ਚੱਕੋ, ਇੱਧਰ ਆ। ਆ ਦੇ, ਉਹਦੇ ਜੁੰਨੀ ਕਿਵੇਂ ਕਰਦੀ ਆ? ਉਹਦੇ ਨਾਲ, ਉਹਦੇ ਕੋਲ ਖੜ। ਚੱਲ ਉਹਦੇ ਕੋਲ ਖੜ। ਇੱਧਰ, ਉਹ ਇੱਧਰ ਮੂੰਹ ਕਰ। ਐ ਹਾਂ ਐ। ਉਹ ਤੂੰ ਵੀ ਬਹਿ ਜਾ ਹੁਣ। ਇੱਧਰ ਚੱਕ, ਇੱਧਰ ਚੱਕ ਹੁਣ। ਉਹਦੇ ਜੁੰਨੀ ਬਹਿ ਜਾ। ਇੱਧਰ ਚੱਕ ਹੁਣ, ਇੱਧਰ ਲੈ।
ਉਧਰ ਆਹੋ ਪਾਉ ਗਿੱਧਾ ਪਾ ਨਾ ਤੂੰ ਅੰਕ ਤੋਂ ਬਾਈ।
ਅੰਗ ਤੇ ਨੱਚ, ਖੜਾ ਹੋ ਕੇ ਨੱਚ। ਯਾਰੀ ਆ ਤੇਰੀ ਕਿਵੇਂ ਖੇਡਦੇ ਨੇ। ਤੂੰ ਜੂੜਾ ਕਰ ਰੱਖਿਆ ਹੈ।
ਨੰਗ ਤਾਂ ਜੂੜਾ।
ਹਾਂ।
ਆ ਸੀ।
ਗੁਰਦੁਆਰਾ ਗੁਰਦੁਆਰਾ ਸਾਹਿਬ ਤੇ ਆ ਦੇਖੋ ਮੇਰੇ ਮਗਰ ਕਿਵੇਂ ਆ ਗਏ ਦੋਨੇ। ਕੀ ਹੋ ਗਿਆ ਪੁੱਤੋ, ਕੀ ਹੋ ਗਿਆ? ਆ ਦੇਖੋ ਬਾਬੇ, ਬੜਾ ਬੜਾ ਸੋਹਣਾ ਲੱਗਦਾ। ਕੀ ਹੋ ਗਿਆ ਪੁੱਤ, ਕੀ ਹੋ ਗਿਆ ਹੈ? ਆ ਜਾ ਜੁੰਨੀ, ਆ ਜਾ, ਘਾਹ 'ਚ ਖੇਡਦੇ ਆ ਜਾਓ, ਘਾਹ 'ਚ ਉੱਥੇ ਉੱਥੇ ਖੇਡਦੇ। ਚੱਲ ਉਹ ਘਾਹ 'ਚ ਚੱਲ। ਆ ਜਾ ਜੁੰਨੀ, ਆ ਜਾ, ਆ ਜਾਓ, ਆ ਜਾਓ ਜੀ। ਚੱਲ ਉੱਥੇ ਘਾਹ 'ਚ ਆ ਚੱਲੀਏ, ਆ ਜਾ, ਹੌਲੀ ਹੌਲੀ ਆ ਜਾ। ਓਏ ਉਰੇ ਆ, ਕੁੜੀ ਬੁਲਾਉਂਦੀ ਐ। ਚੱਲ ਜੁੰਨੀ ਕੋਲੇ, ਧੜਕੇ ਦਾ ਤਾਂ ਜੁੰਨੀ ਜੁੰਨੀ ਕਰੀ ਜਾਂਦਾ ਤੂੰ। ਚੱਲ ਆ ਜਾ, ਚੱਲ ਪੁੱਤ ਆ ਜਾ, ਚੱਲ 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 ਚੱਲ। ਹਾਏ ਹੋਏ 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 ਹੋਏ, ਜੁੰਨੀ ਉਹ ਭੱਜ ਗਿਆ। ਆ ਜਾ ਆ ਜਾ ਆ ਜਾ ਆ ਜਾ ਚੱਲੀ, ਆ ਜਾ ਆ ਜਾ ਆ ਜਾ, ਉੱਥੇ ਬਾਹਰੇ ਚੱਲਦੇ, ਬਾਹਰੇ ਆ ਜਾ, ਆ ਜਾ ਆ ਜਾ ਕਾਕੇ, ਆ ਜਾ। ਓਏ ਉਰੇ ਆ ਹੁਣ, ਆ ਜਾ ਆ ਜਾ, ਗੋਦੀ ਚੜ ਆ ਜਾਓ ਜੀ। ਖੇਡ ਹੁਣ ਇੱਥੇ ਬਹਿ ਜਾ, ਇੱਥੇ ਉਰੇ ਆ, ਇਹਦੇ ਕੋਲੇ ਆ, ਇਹਦੇ ਕੋਲੇ ਇੱਥੇ ਬੈਠ ਤੇ ਇੱਥੇ ਬੈਠ, ਇੱਥੇ ਬੈਠ ਜੁੰਨੀ, ਜਾਂ ਤੂੰ ਬਹਿ ਜਾ ਉਹਦੇ ਕੋਲੇ। ਚਿੱਚੀ ਓਏ, ਕੌਣ ਹੈ ਉਹ? ਹੈ ਚਾਦੀ ਕਾਕੇ, ਨੱਚ ਕੇ ਦਿਖਾਈ। ਹਾਏ ਹਾਏ ਹਾਏ, ਲੈ ਆ ਨੱਚ ਕੇ ਦਿਖਾ ਦੀ, ਨੱਚ ਕੇ ਦਿਖਾਈ ਦੁਬਾਰੇ। ਜੁੰਨੀ ਜੁੰਨੀ ਨੱਚ ਕੇ ਦਿਖਾਈ। ਆ ਤੇਰੀ, ਖੜੀ ਹੋ ਕੇ ਨੱਚ, ਖੜੀ ਹੋ ਕੇ, ਖੜੀ ਹੋ ਕੇ ਨੱਚ, ਖੜੀ ਹੋ ਕੇ ਨੱਚੀ, ਖੜੀ ਹੋ ਕੇ ਨੱਚੀ। ਆ ਤੇਰੀ, ਤੂੰ ਨੱਚੀ ਓਏ, ਤੂੰ ਨੱਚੀ, ਖੜਾ ਹੋ ਕੇ, ਖੜਾ ਹੋ ਕੇ ਨੱਚੀ, ਨੱਚੀ ਖੜਾ ਹੋ ਕੇ। ਇਹਦਾ ਥੱਲੇ ਡਿੱਗਦਾ ਉਹਦੀ। ਹਾਂ, ਕੀ ਹੋ ਗਿਆ, ਕੀ ਹੋ ਗਿਆ? ਤੂੰ ਖੜੀ ਹੋ ਕੇ ਨੱਚੀ, ਖੜੀ ਹੋ ਕੇ ਨੱਚੀ। ਇਹ ਨੱਚਦੀ ਐ, ਤੂੰ ਨਹੀਂ ਨੱਚਦਾ। ਓਏ ਨੱਚ, ਤੂੰ ਵੀ ਨੱਚ, ਖੜਾ ਹੋ ਕੇ ਨੱਚ, ਖੜੀ ਹੋ ਨੱਚੀ, ਨੱਚੀ ਹੁਣ ਨੱਚ ਜੁੰਨੀ। ਆ ਤੇਰੀ, ਆ ਤੇਰੀ। ਹੈਲੋ ਹੈਲੋ ਤਾਂ ਕਰਦੇ ਜੀ। ਅੰਗਦ ਤੇ ਉਦੂਨੀ ਨਾਲ ਖੇਡ ਕੇ ਤੇ ਆਪਾਂ ਆ ਗਏ ਘਰੇ ਤੇ ਹੁਣ ਕਰਦੇ ਹਾਂ ਬਲੌਗ ਨੂੰ ਐਡਿਟ। ਜੇ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।